ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਜੇ ਗੱਲਬਾਤ ਕਰ ਲਈਏ ਨਾ, ਅੱਜ ਫੇਰ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਜੇ ਗੱਲਬਾਤ ਕਰ ਲਈਏ, ਝੋਟੀਆਂ ਨੌ ਦਿਖਾਵਾਂਗੇ ਤੇ ਦਿਖਾਵਾਂਗੇ ਵੀ ਨਾ ਐਨ ਟੌਪ ਕੁਆਲਿਟੀ ਦੀਆਂ, ਸਿਰਾ ਕੁਆਲਿਟੀ ਦੀਆਂ ਦਿਖਾਵਾਂਗੇ, ਕਿਉਂਕਿ ਮੇਰਾ ਸਤਲੁਜ ਟੱਪੇ ਦਾ ਫਾਇਦਾ ਹੋ ਜਾਂਦਾ, ਮੁੱਲ ਮੁੜ ਜਾਂਦਾ ਇੱਥੇ ਆਏ ਦਾ। ਚੀਜ਼ਾਂ ਬਾਈ ਹੋਰਾਂ ਕੋਲੇ ਹੈਗੀਆਂ ਟੌਪ ਕੁਆਲਿਟੀ ਦੀਆਂ। ਦੋ ਝੋਟੀਆਂ ਪਹਿਲੇ ਸੂਏ ਨੇ ਤੇ ਬਾਕੀ ਝੋਟੀਆਂ ਹੈਗੀਆਂ ਦੂਜੇ ਸੂਏ, ਤੇ ਦੁੱਧ ਦੀ ਜਿਹੜੀ ਇਹਨਾਂ ਦੀ ਰਿਪੋਰਟ ਆ ਪੰਦਰਾਂ ਸੋਲਾਂ ਤੋਂ ਲਾ ਕੇ ਵੀਹ ਬਾਈ ਕਿਲੋ ਤੱਕ ਦੀ ਆ। ਤੇ ਬਾਕੀ ਬਾਈ ਨਾਲ ਕਰਾਵਾਂਗੇ ਗੱਲਬਾਤ ਤੇ ਕੱਲੀ ਕੱਲੀ ਝੋਟੀ ਦੀ ਡਿਟੇਲ ਪੁੱਛਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ। ਆਪਾਂ ਪਹੁੰਚੇ ਹੋਏ ਆ ਸਰਦਾਰ ਚਰਨ ਸਿੰਘ dairy farm ਤੇ, ਪਿੰਡ ਸ਼ਾਹਪੁਰ, ਦੁਆਬੇ ਦਾ ਪਿੰਡ ਆ ਇਹ। ਤੇ ਬਾਕੀ ਜੇ ਗੱਲਬਾਤ ਕਰ ਲਈਏ, ਜਿਹੜਾ ਵਪਾਰ ਦਾ ਕੰਮ ਹੈ ਇਸ ਘਰ ਦੇ ਵਿੱਚ ਤਕਰੀਬਨ ਤਕਰੀਬਨ ਬਾਈ ਹੋਰਾਂ ਦੀ ਤੀਜੀ ਪੀੜ੍ਹੀ ਆ ਗਈ, ਲੰਮੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਵਪਾਰ ਦਾ। ਤੇ ਬਾਕੀ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲੀ ਕੱਲੀ ਝੋਟੀ ਖੋਲ ਕੇ ਦਿਖਾਵਾਂਗੇ। ਹੋਰ ਮਨੀ ਕਿਵੇਂ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਤੁਹਾਡਾ ਸਵਾਗਤ ਹੈ ਚੰਦ ਸਿੰਘ dairy farm ਤੇ ਜੀ, ਦੁਆਬਾ, ਪਿੰਡ ਸ਼ਾਹਪੁਰ, ਤਹਿਸੀਲ
ਚੜ੍ਹਦੀ ਕਲਾ। ਹਾਂ, ਲਾਣੇਦਾਰ ਨੂੰ ਵੀ ਬੁਲਾ ਲਾ, ਆਇਆ ਲਾਣੇਦਾਰ। ਹੋਰ ਸੁਣਾਓ ਕਿਵੇਂ?
ਪਿੰਡ ਆਪਣਾ ਪਤਾ ਹੈ ਪਿੰਡ ਸ਼ਾਹਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਜੀ।
ਹਾਂਜੀ, ਆਪਣਾ ਨਾਮ ਕੀ ਹੈ ਜੀ?
ਓਮਕਾਰ ਸਿੰਘ।
ਓਮਕਾਰ ਸਿੰਘ।
ਹਾਂਜੀ।
ਤੁਹਾਨੂੰ ਵੀ ਕਰੇਜ਼ ਚੰਗਾ ਮੈਸਾਂ ਦਾ ਹਨਾ, ਪੂਰਾ ਸ਼ਿੱਦਤ ਨਾਲ ਹੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ?
ਛਿੱਲ ਮਤਲਬ ਕਰਦਿਆਂ ਨੂੰ ਤਾਂ ਬਤਾਲੀ ਸਾਲ, ਉਹ ਤਾਂ ਬਵੰਜਾ ਸਾਲ ਹੋ ਗਏ ਕਰਦੇ, ਬਤਾਲੀ ਸਾਲ ਤਾਂ ਮੈਨੂੰ ਹੀ ਹੋ ਗਿਆ ਕਰਦੇ।
ਬਵੰਜਾ ਸਾਲ ਹੋ ਗਏ ਜੀ ਦਾਦਾ ਜੀ ਸਾਨੇ ਪਾਸ।
ਆ ਦੋ ਪੀੜ੍ਹੀਆਂ ਦਾ ਤੁਹਾਨੂੰ ਮੈਂ ਵੀਡੀਓ 'ਚ ਦਿਖਾਈ ਰਿਹਾ ਅੱਜ ਖੜੀਆਂ, ਤਕਰੀਬਨ ਤਕਰੀਬਨ ਵੀ ਤੀਜੀ ਪੀੜ੍ਹੀ ਆ ਗਈ।
ਹਾਂ ਜੀ, ਹਾਂ ਜੀ, ਤੀਜੀ ਪੀੜ੍ਹੀ ਆ ਗਈ।
ਕਿਹੜੇ ਪਾਸੋਂ ਕਰੀਏ ਮਨੀ ਸ਼ੁਰੂ ਫਿਰ?
ਉਹ ਝੋਟੀ ਹੈ ਜੀ ਪਲੂਣ ਪਹਿਲੇ ਸੂਏ ਚਾਰ
ਆ ਜਾ ਗਰੀ, ਇਧਰਲੇ ਬੰਨੇ ਲਿਆ ਕੈਮਰਾ, ਲੈ ਖੋਲ ਦੇ ਬਾਈ ਇਹਨੂੰ, ਖੋਲ ਕੇ ਤੋੜ ਦੇ, ਆਇਆ ਨੂੰ ਕਢਾ ਦੇ। ਕਿਹੜਾ ਸੂਆ ਕਿਹੜਾ ਬਾਈ ਇਹਦਾ?
ਪਲੂਣ ਕੱਟੀ ਆ, ਚਾਰ ਦੰਦ, ਚਾਰ ਦੰਦ।
ਦੰਦਾਂ ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ।
ਹਾਂਜੀ, ਸਿੰਗੀ ਦੇਖ ਬਾਈ ਕੱਟੀ ਲੱਗੀ।
ਆ ਇੱਥੋਂ ਸਿੰਗ ਸੁੰਗ ਦੀ ਕੁਆਲਿਟੀ ਦਿਖਾ ਦੇ ਉਸਤਾਦ।
ਹਾਂ, ਇਹ ਕਹਿੰਦੇ ਰੁਪਈਏ
ਉਹੀ ਗੱਲ ਆ ਜਿਵੇਂ ਆਪਾਂ ਕਹਿੰਦੇ ਨੇ ਵੀ ਵੀ ਦੀ ਧੇਲਾ ਨਹੀਂ ਟੱਪਦਾ, ਉਹ ਗੱਲਬਾਤ ਆ।
ਹਾਂ ਤੇ ਲਾਈਨ ਟੱਪਦਾ।
ਆਰਡਰ ਉਡਰ ਹੈਗਾ ਫਿਕਸ ਪੂਰਾ। ਸੂਈ ਕਿੰਨੇ ਦਿਨ ਦੀ ਆ ਮਨੀ ਇਹ?
ਪੰਜਵਾਂ ਸੱਤਵਾਂ ਦਿਨ ਹੈ ਕੱਟੀ, ਸੱਤ ਹੀ ਦਿਨ ਹੋਇਆ ਜੀ।
ਇੱਕ ਹਫ਼ਤੇ ਦੀ ਸੂਈ ਆ। ਬੌਲੀ ਕਿੰਨੀ ਆ ਹੁਣ?
ਪੰਦਰਾਂ ਕਿਲੋ ਦੁੱਧ ਥੱਲੇ ਹੈਗਾ ਕੱਟੀ ਥੱਲੇ ਜੀ,
ਪੰਦਰਾਂ ਕਿਲੋ ਤਿਆਰ, ਦੰਦਾਂ 'ਚ ਚਾਰ ਦੰਦ ਤੇ ਸੂਆ ਆ ਗਈ ਪਹਿਲਾ, ਕੁਆਲਿਟੀ ਆ ਗਈ ਟੌਪ।
ਚਾਰ ਦੰਦ ਪਹਿਲਾ।
ਇੱਕ ਗੱਲ ਹੋਰ ਦੱਸਦਾ ਨਾ, ਇਸ ਘਰ ਚੋਂ ਜਿੰਨੇ ਵੀ ਜਾਨਵਰ ਲਾਉਂਗੇ ਤਕਰੀਬਨ ਤਕਰੀਬਨ ਸਾਰੇ ਟੌਪ ਕੁਆਲਿਟੀ 'ਚ ਮਿਲਣਗੇ, ਕੋਈ ਹਲਕਾ ਜਾਨਵਰ ਨਹੀਂ ਲੈਂਦੇ ਬਾਈ ਹੋਰੀ। ਪੈਸੇ ਇਹਦੇ ਫਿਰ ਕਿਵੇਂ ਕਰਾਂਗੇ,
ਪੈਸੇ ਕਰ ਲੈਣੇ ਜੀ ਹੁਣੀ
ਕਿੰਨੇ ਕ?
ਦੇ ਦਾਂ ਕੱਟੀ ਇੱਕ ਲੱਖ ਪਚਾਸੀ ਹਜ਼ਾਰ ਦੀ।
ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦਾ ਮੁੱਲ ਆ।
ਹਾਂ, ਛੋੜ ਛਪਾ ਵਿੱਚੋਂ ਫੁੱਲ ਕਰਾਂਗੇ। ਕੱਟੀ ਠੰਡੀ ਐ ਪੂਰੀ ਠੰਡੀ ਸੀ, ਮਗਰ ਵੀ ਕੱਟੀ ਬਾਈ ਜੀ, ਮਗਰ ਵੀ ਕੱਟੀ ਫ੍ਰੀ ਆ ਜੀ।
ਆ ਮਾਨ ਤਾਨ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਆਪ ਵੀ ਕੱਟੀ, ਇੱਕ ਨਾਲ ਇੱਕ ਨਗੀਨਾ ਫ੍ਰੀ। ਇੱਕ ਵਾਰੀ ਫੇਸ ਤੇ ਮਾਰ ਦੇ, ਇੱਥੇ ਮਾਰ ਦੇ ਫੇਸ ਕੁਆਲਿਟੀ ਦੇ ਕੈਮਰਾ ਕਰੀ ਆ, ਉਹਨਾਂ ਨੂੰ ਦਿਖਾ ਦੇ ਮੋੜ ਕੇ ਇੱਕ ਵਾਰੀ।
ਹਾਂਜੀ, ਸਿੰਗੀ ਇਦਾਂ ਦੀ ਕੱਟੀ ਲੱਗਦੀ ਨਹੀਂ ਕਿ। ਹਾਂਜੀ, ਇਦਾਂ ਕਹਿੰਦੇ ਰੁਪਈਆ ਨਹੀਂ ਲੰਘਦਾ, ਉਹ ਗੱਲ ਕੱਟੀ ਦੇ ਹੋਈ ਪਈ ਆ।
ਇਹ ਇੱਥੇ ਹਾਂ, ਜਿਵੇਂ ਆਪਾਂ ਕਹਿ ਦਿੰਦੇ ਮੇਲੇ ਮੂਲੇ 'ਚ ਦੇਖਦੇ ਹੁੰਦੇ ਅਕਸਰ ਜਾਨਵਰ, ਇੱਥੋਂ ਇੱਥੋਂ ਦਿਖਾ ਦੇ ਇਸ ਮਾਰ ਕੇ।
ਹਾਂਜੀ ਹਾਂਜੀ, ਆ ਸਿੰਗੀ ਦੇਖ ਠੰਡੇ ਬਹੁਤ ਹੈ ਕਰ ਪੂਰੇ ਪੂਰੀ।
ਤੇ ਸੁਭਾਅ ਸੁਭਾਅ ਸੁਭੂ ਵੀ ਠੰਡਾ ਆ ਗਿਆ। ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਪਹਿਲਾ, ਪੰਦਰਾਂ ਕਿਲੋ ਬੌਲੀ ਬਾਈ ਕਹਿੰਦਾ ਇਹਦੇ ਥੱਲੇ ਹੈਗੀ ਆ ਰੈਡੀ, ਤੇ ਨਾਲ ਵੀ ਇਹਦੇ ਹੈਗੀ ਆ ਕੱਟੀ।
ਹਾਂਜੀ, ਕੱਟੀ।
ਤੇ ਹੁਣ ਆ ਜਾ ਦੋ ਨੰਬਰ ਵਾਲੀ ਝੋਟੀ ਤੇ, ਇਹਦੀ ਵੀ ਪਹਿਲਾਂ ਫੇਸ ਕੁਆਲਿਟੀ ਦੀ ਮਾਰਦੇ ਕੈਮਰਾ। ਰੰਗ ਰੁੰਗ ਇਹਦਾ ਵੀ ਆਪਾਂ ਜੇ ਗੱਲਬਾਤ ਕਰ ਲਈਏ, ਰੰਗ ਰੁੰਗ ਬਾਹਲਾ ਚੰਗਾ ਆ ਗਿਆ।
ਰੰਗ ਬਾਜ ਤੋਂ ਨਹੀਂ, ਮਗਰ ਇਹਦੇ ਵੀ ਬਾਈ ਜੀ ਕੱਟੀ ਆ ਜੀ।
ਨਾਲ ਇਹਦੇ ਵੀ ਕੱਟੀ।
ਹਾਂਜੀ, ਦੂਜਾ ਸੂਆ, ਛੇ ਦੰਦ ਜੀ।
ਇਹਦਾ ਸੂਆ ਕਿਹੜਾ ਬਾਈ? ਸੂਆ ਦੂਜਾ, ਦੰਦਾਂ 'ਚ ਛੇ ਦੰਦ, ਤੇ ਨਾਲ ਵੀ ਇਹਦੇ ਕੱਟੀ ਆ ਗਈ ਤੇ ਆਪ ਵੀ ਕੱਟੀਆਂ ਵਰਗੀ ਆ ਗਈ।
ਕੱਟੀ।
ਜੇ ਗੱਲਬਾਤ ਕਰ ਲਈਏ, ਸੂਈ ਕਿੰਨੇ ਦਿਨ ਦੀ ਆ ਬਾਈ?
ਹਾਂਜੀ ਹਾਂਜੀ, ਦੂਆ ਸੂਆ ਜੀ, ਛਿੱਗੀ। ਸੂਈ ਦਸਾਂ ਦਿਨਾਂ ਦੀ,
ਦਸਾਂ ਦਿਨਾਂ ਦੀ। ਹੁਣ ਦੁੱਧ ਦੇ ਥੱਲੇ ਕਿੰਨਾ ਹੋਊਗਾ ਤਕਰੀਬਨ?
ਪੰਦਰਾਂ ਕਿਲੋ ਤੋਂ ਪਲੱਸ ਹੀ ਆ ਜੀ।
ਜੇ ਆਪਾਂ ਗੱਲਬਾਤ ਕਰ ਲਈਏ, ਜਿੰਨੇ ਕੁ ਜਾਨਵਰ ਆਪਾਂ ਦਿਖਾਉਣੇ ਆ ਵੀ ਪੰਦਰਾਂ ਤੋਂ ਆਪਣੀ ਸਟਾਰਟਿੰਗ ਆ, ਪੰਦਰਾਂ ਤੋਂ ਲਾ ਕੇ ਵੀਹ ਬਾਈ ਕਿਲੋ ਤੱਕ ਦੀ।
ਆਹ ਸਟਾਰਟਿੰਗ ਹੈ ਜੀ, ਵੀਹ ਬਾਈ ਲੀਟਰ ਤੱਕ ਹੈ। ਹਾਂਜੀ ਹਾਂਜੀ,
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਦਸ ਦਿਨ ਹੋ ਗਿਆ ਝੋਟੀ ਨੂੰ ਜੀ। ਬੁਰਿਆ ਕੱਟੀ।
ਨਾਲ ਨਾਲ ਇਹਦੇ ਕੱਟੀ ਆ, ਦੰਦਾਂ 'ਚ ਛੇ ਦੰਦ ਆ ਤੇ ਸੂਆ ਹੈਗੀ ਆ ਦੂਜਾ।
ਹਾਂ, ਦੂਜਾ ਜੀ, ਦੂਜਾ।
ਆ ਇੱਥੋਂ ਬਾਡੀ ਬੂਡੀ ਦਿਖਾ ਦੀ ਗੈਰੀ, ਤੇ ਇਹਦਾ ਥਣ ਥੁਣ ਵੀ ਦਿਖਾ ਦੀ, ਆਰਡਰ ਉਡਰ ਵੀ ਬਾ ਕਮਾਲ ਆ।
ਜਾਤ ਕੁਆਲਿਟੀ ਬਹੁਤ ਹੈ ਜੀ, ਜਾਤ ਬਹੁਤ ਹੈ ਝੋਟੀ ਦੇ ਜੀ।
ਹਾਂ, ਲੈ ਚੱਲ ਇਹਨੂੰ ਅੰਦਰ ਖੜਿਆ ਲਾ ਉੱਥੇ। ਹਾਂ, ਰੰਗ ਰੂਪ ਦੀ ਗੱਲ ਕਰ ਲਈਏ, ਜੈਡ ਬਲੈਕ ਆ ਗਈ।
ਜੀ
ਜਿਵੇਂ ਹਰਿਆਣੇ 'ਚ ਨਾ ਟੋਬਿਆਂ ਟੂਬਿਆਂ 'ਚ ਜਾਂਦੇ ਨੇ ਪਸ਼ੂ ਹਨਾ, ਟੋਬਿਆਂ ਟੂਬਿਆਂ ਕਰਕੇ ਇਹਨਾਂ ਦਾ ਜਿਹੜਾ ਕਲਰ ਆ ਬਾਈ, ਕਲਰ ਜਮਾ ਸ਼ਾਹ ਕਾਲਾ ਰਹਿੰਦਾ।
ਜੀ,
ਇੱਥੋਂ ਆਰਡਰ ਦਿਖਾ ਦੇ ਗੈਰੀ, ਇੱਥੋਂ ਚਬਾਈ ਚਬੂਈ ਦੀ ਕਿਵੇਂ ਮੰਨੇ ਇਹ?
ਇੱਕ ਨੰਬਰ ਦੀ ਚਵਾਈ ਆਪਣੀ, ਭਾਵੇਂ ਜਿੱਦਾਂ ਤੁਹਾਨੂੰ ਪਤਾ ਪਹਿਲੀ ਵੀਡੀਓ 'ਚ ਵੀ ਨੌ ਝੋਟੀ ਨੌ ਝੋਟੀਆਂ ਸੀ, ਤੀਏ ਦਿਨ ਵਿਹਲੇ ਹੋ ਗਏ ਸੀ ਵੇਚ ਕੇ।
ਹਾਂ, ਇੱਥੋਂ ਇੱਥੋਂ ਦਿਖਾ ਗੈਰੀ ਓਏ। ਹਾਂਜੀ, ਠੀਕ ਆ ਗੱਲ,
ਆਪਣੀ ਚੋਣ ਇੱਕ ਨੰਬਰ ਉੱਚ ਬਾਈ ਜੀ, ਚਾਰ ਝੋਟੀਆਂ ਆਨਲਾਈਨ ਭੇਜੀਆਂ ਆ, ਅਗਲੇ ਨਾਲ ਗਾਰੰਟੀ ਕੀਤੀ ਸੀ।
ਠੀਕ ਆ ਗੱਲ, ਠੀਕ ਆ ਗੱਲ। ਨਾਲ ਸੱਜਣੋ ਇਹਦੇ ਵੀ ਕੱਟੀ ਆ, ਦੰਦਾਂ 'ਚ ਛੇ ਦੰਦ ਆ, ਸੂਆ ਹੈਗੀ ਆ ਦੂਜਾ।
ਦੂਜਾ
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਨੰਬਰ ਵੈਜ ਬਾਈ ਨਾਲ ਗੱਲਬਾਤ ਕਰ ਲਿਓ। ਇਹਦਾ ਕਿਹੜਾ ਸੂਆ ਮਨੀ?
ਦੂਜਾ ਸੂਆ ਵੀ ਛੇ ਦੰਦ, ਜੈਡ ਬਲੈਕ ਚ ਆ ਗਈ ਜੀ।
ਇਹ ਵੀ ਛੇ ਦੰਦ ਆ ਗਈ।
ਹਾਂਜੀ, ਛੇ ਦੰਦ ਦੂਆ।
ਹਾਂ, ਇਹ ਬਿਲਕੁਲ ਪੂੰਝੜ ਜੈਡ ਬਲੈਕ 'ਚ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ,
ਇਹ ਕਹਿ ਦਿੰਦੀ ਸੂਈ ਆ ਬਾਈ?
ਇਹ ਸੂਈ ਨੂੰ ਹੋ ਗਏ ਹੁਣ ਸੂਈ ਨੂੰ ਹੋ ਗਏ ਸੱਤ ਦਿਨ, ਮਗਰ ਕੱਟੀ ਆ ਜੀ।
ਆ ਤੋਰ ਦੇ। ਹਾਂ, ਇੱਕ ਹਫ਼ਤੇ ਦੀ ਸੂਈ ਆ, ਨਾਲ ਇਹਦੇ ਵੀ ਕੱਟੀ ਆ ਬਾਈ।
ਹਾਂਜੀ, ਕੱਟੀ ਆ ਜੀ।
ਆ ਨਾਲ ਇਹਦੇ ਵੀ ਕੱਟੀ ਆ, ਇੱਕ ਨਾਲ ਇੱਕ ਮੋਰਾ ਫ੍ਰੀ ਵਾਲੀ ਆਫਰ ਵੀ ਚੱਲੀ ਜਾਂਦੀ ਅੱਜ ਉਰੇ, ਜਿਹੜੇ ਸੱਜਣ ਨੇ ਲੈ ਕੇ ਜਾਣੀ ਆ।
ਹਾਂਜੀ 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 ਹਾਂਜੀ,
ਦੰਦਾਂ 'ਚ ਛੇ ਦੰਦ ਬਾਈ। ਹਾਂ, ਲੈ ਜਾ ਲੈ ਜਾ, ਇਹਨੂੰ ਕਢਾ ਦੇ ਕਿਹੜਾ, ਇੱਧਰਲੇ ਬੰਨੇ ਚਲਾ ਦੇ, ਮਾੜੀ ਸਮਾਰ ਕੇ ਕਰਾ ਦੇ ਤਸੱਲੀ ਹਰੇਕ ਪੱਖ ਤੋਂ।
ਗਾਈਆਂ ਵਾਂਗੂ ਲੇਵਾ ਲੱਗਾ ਜੀ,
ਆ ਆਰਡਰ ਇਹਦਾ ਹੈਗਾ ਅੱਗੇ ਪਿੱਛੇ ਦਾ ਗਾਂ ਵਾਲਾ ਆਰਡਰ ਆ। ਚਬਾਈ ਦੀ ਕਿਵੇਂ ਆ ਬਾਈ?
ਇੱਕ ਨੰਬਰ ਜੀ।
ਆ ਇੱਥੋਂ ਘੁਮਾ ਲਓ ਜੀ। ਸੂਈ ਕਿੰਨੇ ਦਿਨ ਦੀ ਹੋਊਗੀ?
ਸੂਈ ਸੱਤ ਅੱਠ ਦੇ ਸੱਤਾਂ ਦਿਨਾਂ ਦੀ ਹੋਊਗੀ।
ਇਹਦੇ ਥੱਲੇ ਦੁੱਧ ਕਿੰਨਾ ਹੋਊਗਾ ਬਾਈ?
ਦੁੱਧ ਹੈਗਾ ਸਤਾਰਾਂ ਕਿਲੋ।
ਸਤਾਰਾਂ ਕਿਲੋ ਇਹਦੇ ਥੱਲੇ ਹੈਗਾ ਰੈਡੀ ਦਾ।
ਹਾਂਜੀ
ਆਰਡਰ ਹੈਗਾ ਗਾਵਾਂ ਨਾਲ ਦਾ, ਤੇ ਅਗਲੇ ਬੰਨੇ ਆਰਡਰ ਇਹਦਾ ਆ ਗਿਆ ਕੱਟ ਵਾਲਾ, ਕੱਟ ਵਾਲਾ ਆਰਡਰ ਆ ਗਿਆ।
ਹਾਂਜੀ,
ਲੈ ਚੱਲ ਬਾਈ, ਕੱਦ ਵਿੱਡਾ ਆ ਗਿਆ ਚੰਗਾ, ਤੇ ਉੱਤੋਂ ਬਾਡੀ ਬੂਡੀ ਵੀ ਚੰਗੀ ਆ ਤੇ ਪੂੰਛ ਵੀ ਜੈਡ ਬਲੈਕ ਆ ਗਈ ਤੇ ਝੋਟੀ ਵੀ ਸਾਰੀ ਜੇ ਗੱਲਬਾਤ ਕਰ ਲਈਏ ਸੱਜਣੋ ਜੈਡ ਬਲੈਕ ਆ ਗਈ।
ਚੰਗਾ ਜੀ, ਰੰਗ ਜੈਡ ਬਲੈਕ ਦੀ।
ਤੇ ਆਹ ਚੀਜ਼ਾਂ ਦੀ ਵੀ ਕੁਆਲਿਟੀ ਬਹੁਤ ਆ, ਇਹਨਾਂ ਤੇ ਵੀ ਮਾਰਦੀ ਕਰ।
ਪੁੜੇ ਦੀ ਲੰਬਾਈ ਬਹੁਤ ਹੈ ਜੀ, ਪੁੜੇ ਦੀ ਲੰਬਾਈ ਜਿੰਨੀ ਜਿੰਨੀ ਜ਼ਿਆਦਾ ਲੰਬਾਈ ਉਨਾ ਦੁੱਧ ਜ਼ਿਆਦਾ ਕੱਢੂ।
ਹਾਂ, ਆਪਸ ਚ ਆ ਉਹੀ ਗੱਲ ਆ, ਇੱਕ ਤਾਂ ਢਾਲੂ ਜਿਹਾ ਪੁੜਾ ਹੁੰਦਾ। ਤੇ ਇਹਦਾ ਜੇ ਆਪਾਂ ਗੱਲ ਕਰ ਲਈਏ ਜਿਹੜਾ ਸਟਰਕਚਰ ਆ ਨਾ, ਖੜਮੇ ਸਟਰਕਚਰ ਦੀ ਝੋਟੀ ਆ ਗਈ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਲਵਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਇਹਦਾ ਲਵਾਂਗੇ ਇੱਕ ਲੱਖ ਤੇ ਪਚੱਤਰ ਹਜ਼ਾਰ, ਨਾਲ ਇਹਦੇ ਵੀ ਕੱਟੀ ਆ ਗਈ।
ਹਾਂਜੀ,
ਤੇ ਹੁਣ ਤੋਰ ਦੋ ਬਾਈ ਖੋਲ ਕੇ ਆ ਚਾਰ ਨੰਬਰ ਵਾਲੀ ਝੋਟੀ। ਇਹਦਾ ਸੂਆ ਕਿਹੜਾ?
ਇਹਦਾ ਸੂਆ ਪਲੂਣ ਆ ਕੱਟੀ, ਇਹ ਵੀ ਚੌਗੀ ਆ ਜੀ।
ਇਹ ਵੀ ਚਾਰ ਦੰਦ ਸੂਆ ਇਹਦਾ ਵੀ ਪਹਿਲਾ।
ਹਾਂਜੀ, ਪਹਿਲਾ ਸੂਆ ਜੀ।
ਇਹਦੇ ਨਾਲ ਬੱਚਾ ਕੀ ਹੋਊਗਾ?
ਕੱਟਾ ਹੈ ਜੀ।
ਇਹਦੇ ਨਾਲ ਆ ਗਿਆ ਬੁੱਲ।
ਹਾਂਜੀ,
ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਦਸ ਦਿਨ ਹੋ ਗਏ ਜੀ ਸੂਈ ਨੂੰ।
ਦਸਾਂ ਦਿਨਾਂ ਦੀ ਸੂਈ, ਥੱਲੇ ਹੁਣ ਦੁੱਧ ਕਿੰਨਾ ਰੈਡੀ ਹੈ?
ਪੰਦਰਾਂ ਕਿਲੋ ਤਿਆਰ ਹੈ ਜੀ।
ਪੰਦਰਾਂ ਕਿਲੋ ਇਹਦੇ ਥੱਲੇ ਤਿਆਰੀ ਦਾ। ਚਲਾ ਦੇ, ਚਲਾ ਦੇ, ਇਹਨੂੰ ਚਲਾ ਦੇ, ਲੰਬੀ ਮਾੜੀ ਜਿਹੀ ਉੱਤੋਂ ਦੀ ਘੁਮਾ ਲਿਆ।
ਬਟਣਾ ਵਾਲੀ, ਜਿੱਦਾਂ ਕਹਿੰਦੇ ਹੁੰਦੇ ਝੋਟੀ ਬਟਣਾ ਵਾਲੀ ਹੈ।
ਹਾਂ, ਇਹ ਆ ਗਈ ਬਟਨ ਵਾਲੀ। ਸੱਜਣ ਹੁੰਦੇ ਨੇ ਅੱਡੋ ਅੱਡ ਕੁਆਲਟੀਆਂ ਦੇ ਮਨੀ ਸ਼ੌਕੀਨ ਹੁੰਦੇ ਨੇ, ਅੱਡੋ ਅੱਡ ਕੁਆਲਟੀਆਂ ਦੇ ਦੇਖਣ ਵਾਲੇ ਸੱਜਣ ਸ਼ੌਕੀਨ ਹੁੰਦੇ ਨੇ।
ਹਾਂਜੀ ਹਾਂ, ਹਾਂਜੀ ਹਾਂਜੀ, ਪੂਰੇ ਹੌਲੀ ਹੌਲੀ ਹੌਲੀ
ਐ ਨੂੰ ਐ ਨੂੰ ਚਲਾ ਦੇ ਮਾੜੀ ਜਿਹੀ ਉਧਰ ਨੂੰ, ਐ ਨੂੰ ਕਢਾ ਦੇ ਗੇੜਾ ਲੰਬਾ।
ਥੋੜਾ ਬੱਚੇ ਦਾ ਕਰਦੀ ਆ ਟਾਈਮ ਦੇ ਤੁਹਾਡਾ।
ਹਾਂ, ਕਿਉਂਕਿ ਇੰਨੀ ਦੂਰ ਆਇਆ ਦਾ ਗਹਿਰੀ ਹੋ ਜੇ ਲਾਭ ਆਪਣਾ ਸਮਾਰ ਕੇ ਦਿਖਾ ਦੇ, ਥਣ ਥੁਣ ਨੇੜੇ ਲਾ ਕੇ ਆਰਡਰ ਉਡਰ ਆ, ਜਿਵੇਂ ਕਹਿ ਦਿੰਦੇ ਨੇ ਸੱਜਣ ਵੀ ਯਾਰ ਪੀੜੀਆਂ ਦੇ ਪਾਵੇ ਵਾਲਾ ਥਣ ਚਾਹੀਦਾ।
ਫੁੱਟ ਫੁੱਟ ਤੇ ਥਣ ਜਿੱਦਾਂ ਕਹਿੰਦੇ ਨਹੀਂ ਹੁੰਦੇ, ਕੱਟੀ ਨੀ ਲੱਗਾ ਆ ਜੀ।
ਮੋੜ ਲਿਆ, ਮੋੜ ਲਿਆ, ਜਿਆਦੇ ਲੰਬਾ ਵੀ ਨਾ ਲੰਘਿਆ ਕਰ। ਸੂਆ ਪਹਿਲਾ ਬਾਈ, ਦੰਦਾਂ ਚਾਰ ਦੰਦ, ਨਾਲ ਇਹਦੇ ਮੇਲ ਕਾਫ।
ਚੌਗੀ ਕੱਟੀ ਆ ਜੀ। ਹਾਂਜੀ, ਮੇਲ ਕਾ।
ਇਹਦੇ ਮਨੀ ਕਿੰਨੇ ਕ ਪੈਸੇ ਲੈ ਲਾਂਗੇ ਆਪਾਂ?
ਇਹਦਾ ਲਵਾਂਗੇ ਇੱਕ ਲੱਖ ਬਹੱਤਰ ਹਜ਼ਾਰ ਰੁਪਈਆ।
ਇਹਦਾ ਲਵਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਬਹੱਤਰ ਹਜ਼ਾਰ। ਤੇ ਕੁਆਲਿਟੀ ਕਬੂਲਟੀ ਦੀ ਗੱਲਬਾਤ ਕਰ ਲਈਏ, ਕੁਆਲਿਟੀ ਕਬੂਲਟੀ ਇਹਦੀ ਸੱਜਣੋਂ ਜਮਾ ਇਹਨ ਟੌਪ ਆ ਗਈ।
ਹਾਂਜੀ
ਆ ਇੱਥੇ ਤੇ ਇਹਦੇ ਗਹਿਰੀਆ ਬਟਨ ਜੇ ਦਿਖਾ ਦਿਓ, ਆਹ ਬਟਨ ਦਿਖਾ ਦਿਓ ਇਹਦੇ ਆਰਡਰ ਤੇ ਹੁੰਦੇ ਨੇ ਜਿਹੜੇ, ਕਿਉਂਕਿ ਆਰਡਰ ਆ ਗਿਆ ਇਹਦਾ ਪੂਰਾ ਚੌੜਾ ਆਰਡਰ ਆ ਗਿਆ, ਫਿਕਸ ਆਰਡਰ ਹੈ, ਕੋਈ ਟੁੱਟਵਾਂ ਆਰਡਰ ਨਹੀਂ ਹੈਗਾ। ਚਬਾਈ ਦੀ ਮਨੀ ਕਿਵੇਂ ਆ ਇਹ?
ਜੀ ਜੀ, ਕੋਈ ਇੱਕ ਨੰਬਰ ਜੀ, ਸੌ ਚੋਂ ਸੌ ਨੰਬਰ ਹੀ ਹੈ, ਕੱਟੀ ਨੀ ਲੱਗਾ ਚਵਾਈ।
ਸੌ ਚੋਂ ਸੌ ਚੱਕਦੀ ਆ।
ਹਾਂਜੀ ਹਾਂਜੀ, ਆਪਣੀ ਚਵਾਈ ਦੀ ਕੋਈ ਮਾੜੀ ਨਹੀਂ ਹੋਊਗੀ ਜੀ।
ਠੀਕ ਹੈ ਜੀ ਗੱਲ।
ਹਾਂਜੀ, ਚਵਾਈ ਦੀ ਕੋਈ ਮਾੜੀ ਨਹੀਂ ਕੱਟੀ।
ਹਾਂ, ਤੇ ਹੁਣ ਮਾਰਦੇ ਗਾਰੀ ਆ ਪੰਜ ਨੰਬਰ ਵਾਲੀ ਝੋਟੀ ਤੇ, ਇਹ ਆਪਣੀ ਇਹ ਫੇਵਰੇਟ ਆ ਗਈ ਮੇਰੀ।
ਆ ਫੇਵਰੇਟ ਕੱਟੀ ਆ ਇਹ ਝੋਟੀ, ਬਾਹਲੀ ਫੇਵਰੇਟ ਆ ਜੀ, ਠੰਡੇ ਸੇ।
ਹਾਂ, ਇਹ ਇਹ ਮੈਨੂੰ ਫੇਵਰੇਟ ਲੱਗੀ, ਰੰਗ ਰੁੰਗ ਤੋਂ ਲਾ ਲਾ, ਕੱਦ ਵਿੱਡ ਤੋਂ ਲਾ ਲਾ ਤੇ ਬਾਡੀ ਬੂਡੀ ਤੋਂ ਲਾ ਲਈਏ ਹਨਾ। ਐਂ ਇੱਕ ਪਾਸੇ ਦੀ ਤੋਰ ਦਿਆ ਕਰ ਬਾਈ ਮਾੜਾ ਐ ਨੂੰ ਚਲਾ ਦੇ ਇਹਨੂੰ ਲੰਬੀ ਧੁੱਪ ਜੀ ਚ, ਉਧਰ ਦਿਖਾ ਦੇ ਮਣੀ। ਇਹਦਾ ਸੂਆ ਕਿਹੜਾ ਮਣੀ?
ਦੂਜਾ ਸੂਆ ਜੀ, ਪੰਜਵਾਂ ਦਿਨ ਆ, ਬੋਲੇ ਸਾਫ ਆ, ਕੱਟਾ ਆ ਜੀ।
ਬੱਚਾ ਕੀ ਆ ਨਾਲ ਇਹਦੇ? ਨਾਲ ਇਹਦੇ ਮੇਲ ਕਾਫ ਆ।
ਇਹ ਪੂਰੇ ਹਰਿਆਣੇ ਤੇ ਪੈਰ ਤੇ ਧਾਗਾ ਪੂਰਾ ਬੰਨਿਆ ਹੋਇਆ ਜੀ, ਪਿਓਰ ਹਰਿਆਣੇ ਦੀ ਝੋਟੀ ਆ।
ਹਾਂ, ਜੇ ਗੱਲਬਾਤ ਕਰ ਲਈਏ ਕੁਆਲਿਟੀ ਦੀ ਹਨਾ, ਆਰਡਰ ਉਡਰ ਦੀ, ਐਨ ਸਿਰਾ ਕੁਆਲਿਟੀ ਆ ਗਈ ਇਹਦੀ। ਗੱਲਬਾਤ ਕਰ ਲਈਏ ਜਿਵੇਂ ਥਣ ਨੇ ਇਹਦੇ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਗੈਪ ਤੇ ਆ। ਤੇ ਕੱਦ ਕਾਠ ਦੀ ਗੱਲ ਕਰ ਲਈਏ ਸੱਜਣੋ ਨਾ, ਇਹਦੇ ਰੰਗ ਰੂਪ ਦੀ ਗੱਲ ਕਰ ਲਈਏ, ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਪਰਸਨਲ ਤੌਰ ਤੇ ਮੈਨੂੰ ਇਹ ਬਾਹਲੀ ਜ਼ਿਆਦਾ ਬੈਸਟ ਲੱਗੀ ਝੋਟੀ ਬਾਈ ਦੀ।
ਹਾਂਜੀ, ਪੂਰਾ
ਤੇ ਸੁਭਾਅ ਸੁਭੂ ਵੀ ਠੰਡਾ, ਜਾਨਵਰ ਉਹਦਾ ਸਾਰੀ ਟੌਪ ਕੁਆਲਿਟੀ ਦੇ ਹੁੰਦੇ ਨੇ ਜਿੰਨੇ ਕੁ ਜਾਨਵਰ ਹੁੰਦੇ ਨੇ ਬਾਈ ਕੋਲੇ।
ਝੋਟੀ ਤੀ ਉੱਦਾਂ ਵੀਹ ਕਿਲੋ ਦੀ ਗਾਰੰਟੀ ਹੈ, ਅਠਾਰਾਂ ਕਿਲੋ ਦੀ ਗਾਰੰਟੀ ਆਪਾਂ ਵੀ ਦੇ ਦਾਂਗੇ। ਸੋਲਾਂ ਕਿਲੋ ਹੁਣ ਤਿਆਰ ਹੈ।
ਹਾਂ, ਜੇ ਇਹਨੇ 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 ਅਠਾਰਾਂ ਵੀਹ ਨਾ ਕੱਢਿਆ ਫਿਰ ਮੇਰਾ ਖਿਆਲ ਹੈ ਕਿਸੇ ਝੋਟੀ ਕੱਢ ਵੀ ਨਹੀਂ ਸਕਦੀ।
ਬੱਚੇ ਕੱਢ ਨਹੀਂ ਸਕਦੀ, ਬੱਚੇ ਦਾ ਰੰਗ ਵੀ ਬਹੁਤ ਕਾਲਾ ਹੈ ਜੀ, ਜਿੱਦਾਂ ਦੀ ਆਪ ਕਾਲੇ ਆ, ਬੱਚੇ ਦਾ ਰੰਗ ਵੀ ਬਹੁਤ ਜ਼ਿਆਦਾ ਕਾਲਾ ਹੈ ਜੀ।
ਹਾਂ, ਬੱਚਾ ਕਿਹੜਾ ਨਾਲ ਇਹਦੇ? ਹਾਂ, ਇਹਦੀ ਕੁਆਲਿਟੀ ਇੱਥੋਂ ਦਿਖਾ ਦੇ ਤੇਰਾ ਨਾਲ ਕਹਿ ਪਿਛਲੇ ਬੰਨੇ ਆਰਡਰ ਉਡਰ ਤੇ ਮਾਰਦੇ ਸਮਾਰ ਕੇ, ਇੱਥੋਂ ਅੱਗੇ ਪਿੱਛੇ ਦਾ ਆਰਡਰ ਹੈ ਤੇ ਪੂਰੀ ਚੜਾਈ ਵਾਲਾ ਤੇ ਸੁਭਾਅ ਸੁਭੂ ਵੀ ਯਾਰ ਇਹਦਾ ਗਾਵਾਂ ਵਾਲਾ ਆ ਗਿਆ।
ਹਾਂਜੀ, ਐ ਐ ਪੂਰੀ
ਤੇ ਇੱਥੇ ਤੇ ਉਹਦੇ ਕੱਦ ਕਾਠ ਦਾ ਆਈਡੀਆ ਵੀ ਕਰਾ ਦੀ, ਕੱਦ ਕਾਠ ਵੀ ਝੋਟੀ ਦਾ ਚੰਗਾ।
ਪੂਰੀ ਬੜੀ ਆ ਜੀ, ਐਵੇਂ ਛੋਟੀ ਨਹੀਂ।
ਸੂਆ ਹੈਗਾ ਦੂਜਾ ਤੇ ਨਵੇਂ ਹਾਣ ਚ ਆ ਬਿਲਕੁਲ। ਪੈਸੇ ਇਹਦੇ ਕਿੰਨੇ ਲਵਾਂਗੇ ਮਨੀ?
ਇਹਦੇ ਪੈਸੇ ਲਵਾਂਗੇ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਜੀ।
ਇਹ ਬਾਈ ਕਹਿੰਦਾ ਦੇਵਾਂਗੇ ਇੱਕ ਲੱਖ ਤੇ ਨੱਬੇ ਹਜ਼ਾਰ ਦੀ।
ਜਿਹਦਾ ਧੱਕੇ ਮਾਰ ਕੇ ਲੱਤ ਚੁਕਾਉਣ ਵਾਲੀ ਗੱਲ ਆ ਜੀ ਆਪਣੇ ਆਪ।
ਕੁਆਲਿਟੀ ਇਹਦੀ, ਹਾਂ ਕੁਆਲਿਟੀ ਇਹਦੀ ਇਹੀ ਜਿਹੀ ਆ, ਚਾਹੇ ਮੇਲੇ ਚ ਲਿਜਾ ਕੇ ਖੜਿਆ ਤੇ ਤੇ ਬਾਕੀ ਜਿਹੜੇ ਸੱਜਣ ਨੇ ਜਿਵੇਂ ਕਹਿੰਦੇ ਨੇ ਬਰੀਡਿੰਗ ਤੇ ਕੰਮ ਕਰਨਾ, ਬਰੀਡਿੰਗ ਵਾਲੇ ਸੱਜਣਾ ਵਾਸਤੇ ਵੀ ਇਹ ਝੋਟੀ ਬਿਲਕੁਲ ਬੈਸਟ ਰਹੂਗੀ, ਕੋਈ ਓਵਰ ਨਹੀਂ ਹੈਗੀ, ਐਕਸਟਰਾ ਨਹੀਂ ਹੈਗੀ ਕਿਤੋਂ ਵੀ ਜ਼ਿਆਦਾ।
ਪੂਰੀ ਬਰੀਡਿੰਗ ਬਰੀਡਿੰਗ ਜੀ, ਬਰੀਕ ਬਰੀਕ ਬਹੁਤ ਹੈ ਝੋਟੀ ਬਰੀਕ।
ਹਾਂ, ਬਰੀਕੀਆਂ ਨੇ ਝੋਟੀ ਚ। ਤੇ ਨਸਲ ਨੁਸਲ ਦੀ ਗੱਲ ਕਰ ਲਈਏ ਬਈ, ਨਸਲ ਨੁਸਲ ਹੈਗੀ ਆ ਟੌਪ ਕੁਆਲਿਟੀ ਦੀ ਜਮਾਇਨ। ਇਹਦਾ ਕਿਹੜਾ ਨੰਬਰ ਆ ਗਿਆ?
ਇਹ ਨੰਬਰ ਆ ਗਈ
ਇਹ ਮੇਰਾ ਖਿਆਲ ਆ ਛੇਵੇਂ ਨੰਬਰ ਤੇ ਆ ਗਈ।
ਛੇਵੇਂ ਨੰਬਰ ਤੇ ਆ ਗਈ।
ਇਹ ਆ ਗਈ ਛੇ ਨੰਬਰ ਵਾਲੀ ਝੋਟੀ, ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਜੀ, ਛੇ ਦੰਦ ਇਹ ਵੀ।
ਛੇ ਦੰਦ, ਵੱਡੀ ਬੁੱਢੀ ਬਹੁਤ ਆ ਹਨਾ।
ਹਾਂਜੀ, ਪੂਰੀ ਵੱਡੀ ਆ ਜੀ ਝੋਟੀ।
ਆ ਇਹਦਾ ਐ ਆ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਵੀ ਫੌਜੀਆਂ ਦਾ ਟੈਂਕ ਹੁੰਦਾ, ਟੈਂਕ ਵਾਲਾ ਸਿਸਟਮ ਹੀ ਆ।
ਹਾਂਜੀ ਹਾਂਜੀ, ਬੜੀ ਆ ਪੂਰੀ।
ਸੂਈ ਕਿੰਨੇ ਦਿਨ ਦੀ ਆ ਬਾਈ?
ਸੂਈ ਇਹ ਵੀ ਅੱਠਵਾਂ ਦਿਨ ਆ ਜੀ।
ਇਹਦੇ ਨਾਲ ਬੱਚਾ ਕੀ ਆ?
ਕੱਟਾ ਆ ਜੀ।
ਇਹਦੇ ਨਾਲ ਮੇਲ ਕਾਫ। ਇਹਦੇ ਥੱਲੇ ਦੁੱਧ ਕਿੰਨਾ ਹੋਊਗਾ?
ਹਾਂਜੀ, ਮੈਂ ਪੰਦਰਾਂ ਤੋਂ ਪਲੱਸ ਹੀ ਆ ਜੀ ਇਹ ਵੀ।
ਪੰਦਰਾਂ ਤੋਂ ਬਾਹਰ। ਸੂਆ ਦੂਜਾ, ਦੰਦਾਂ 'ਚ ਆ ਗਈ ਛੇ ਦੰਦ ਤੇ ਬਾਡੀ ਬੂਡੀ ਦੀ ਆ ਗਈ ਲਾਜਵਾਬ, ਪੂਰੀ ਵੱਡੇ ਕੱਦ ਕਾਠ 'ਚ ਆ ਗਈ।
ਜਾਂ ਜੀ
ਤੇ ਸਿੰਗ ਸੁੰਗ ਦੀ ਕੁਆਲਿਟੀ ਦੀ ਗੱਲ ਕਰ ਲਈਏ ਤੇ ਉੱਤੋਂ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਈਏ, ਇਹ ਕਿੰਨਾ ਕੁ ਦੁੱਧ ਪਾ ਦੂ ਮਨੀ
ਬਹੁਤ ਬੜੀ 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 ਆ, ਲੰਬਾਈ ਬਹੁਤ। ਦੁੱਧ ਤਾਂ ਸਤਾਰਾਂ ਅਠਾਰਾਂ ਕਿਲੋ ਝੋਟੀ ਚਵਾ ਲੂਗੀ।
ਬਾਡੀ ਦੇ ਹਿਸਾਬ ਨਾਲ ਹਨਾ?
ਸੋਲਾਂ ਕਿਲੋ ਦੀ ਓੜ ਤੇ ਜਿਹਨੇ ਹੁਣ ਮੰਗਾਉਣੀ ਇੱਥੇ ਮੰਗਾ ਲੂ
ਸੋਲਾਂ ਦੀ ਬਾਈ ਕਹਿੰਦਾ ਗਾਰੰਟੀ ਤੇ ਆਪਾਂ ਭੇਜ ਵੀ ਦੇਵਾਂਗੇ ਜੇ ਕਿਸੇ ਸੱਜਣ ਨੇ ਮੰਗਾਉਣੀ ਆ।
ਹਾਂਜੀ ਜੀ।
ਅਗਲੇ ਬੰਨੇ ਗੱਲ ਕਰ ਲਈਏ ਆਰਡਰ ਦੀ, ਅਗਲੇ ਥਣ ਤੋਂ ਅਗਲੇ ਬੰਨੇ ਵੀ ਆਰਡਰ ਚੰਗਾ ਤੇ ਪਿਛਾਂ ਵਾਲੇ ਬੰਨੇ ਵੀ ਆਰਡਰ ਚੰਗਾ ਦਿਖਾਉਂਦੀ ਆ। ਤੇ ਬਾਕੀ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਵੀ ਝੋਟੀ ਲਾਜਵਾਬ ਆ।
ਥਣ ਥੁਣ ਬਹੁਤ ਸੋਹਣਾ ਲੱਗਾ।
ਇੱਥੋਂ ਦਿਖਾ ਦੇ। ਇਹਦੇ ਪੈਸੇ ਕਿੰਨੇ ਲਵਾਂਗੇ ਭਾਈ?
ਇਹ ਲਵਾਂ ਇਹ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਇਹਦਾ ਵੀ,
ਇਹ ਦੇ ਦਾਂਗੇ ਇੱਕ ਲੱਖ ਤੇ ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਰੁਪਈਆ।
ਤੇ ਹੁਣ ਮਾਰ ਦੇ ਗੈਰੀ ਆ ਤੋਹਫੇ ਤੇ ਕੈਮਰਾ ਓਏ, ਆ ਬਾਲੀ ਸੈੱਟ ਖੜੀ ਆ, ਇੱਥੋਂ ਦਿਖਾ ਦੇ। ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਭਾਈ?
ਇਹ ਸੂਆ ਹੈਗਾ ਦੂਜਾ ਜੀ, ਕੱਟਾ ਕੱਟੀ ਮਗਰਿਆ, ਨਾੜੂ ਨਾਲ ਆ ਹਲੇ ਜੀ।
ਆ ਜਾ ਇਧਰਲੇ ਬੰਨੇ ਲਿਆ ਉਸਤਾਦ, ਇਹਦੀ ਕੱਟੀ ਤੇ ਵੀ ਮਾਰ ਦੇ ਇੱਕ ਵਾਰੀ।
ਹਾਂ, ਕੱਟੀ ਦੇ ਮਗਰਿਆ।
ਜੈਡ ਬਲੈਕ ਆ ਗਈ, ਪੂੰਜਰ ਥੋੜਾ ਜਿਹਾ ਵਾਈਟ ਆ, ਕੁਆਲਿਟੀ ਚੰਗੀ ਆ। ਤੇ ਨਾੜੂਆ ਨੂੜੂਆ ਵੀ ਨਾਲ ਆ। ਲੈ ਚੱਲ ਭਾਈ ਇਹਨੂੰ ਲੰਬੀ ਜੀ ਚਲਾ ਦੀ ਮਾੜੀ ਜੀ ਇਹਨੂੰ। ਸੂਆ ਕਿਹੜਾ ਦੱਸਿਆ ਮਨੀ ਦਾ?
ਦੂਜਾ ਸੂਆ ਜੀ,
ਸੂਆ ਦੂਜਾ, ਕੱਦ ਵੱਡਾ ਆ ਗਿਆ ਪੂਰੀ ਡਬਲ ਆ।
ਪੂਰਾ ਜੀ ਪੂਰਾ।
ਕਿੰਨੀ ਕੁ ਬੌਲੀ ਹੋਊਗੀ ਹੁਣ?
ਉਹ ਪੰਦਰਾਂ ਤੋਂ ਸੋਲਾਂ ਕਿਲੋ ਹੈਗੀ ਆ ਜੀ, ਪੰਜਵਾਂ ਦਿਨ ਹੀ ਆ ਹਲੇ, ਚੌਥਾ ਪੰਜਵਾਂ ਦਿਨ।
ਕਿੰਨਾ ਕੁ ਦੁੱਧ ਪਾ ਸਕਦੀ ਆ ਤੇਰੇ ਤਜਰਬੇ ਨਾਲ?
ਦੁੱਧ ਤਾਂ ਜੀ ਵੀਹ ਕਿਲੋ ਦੀ ਓੜ ਤੇ ਆ, ਅਠਾਰਾਂ ਕਿਲੋ ਦੀ ਓੜ ਆਪਾਂ ਵੀ ਦੇ ਦੇਵਾਂਗੇ।
ਆਪਾਂ ਨੂੰ ਵੀਹ ਦੀ ਗਾਰੰਟੀ ਮਿਲਿਆ, ਆਪਾਂ ਅਠਾਰਾਂ ਦੀ ਗਾਰੰਟੀ ਤੇ ਦੇ ਦਾਂਗੇ ਨਾ।
ਹਾਂਜੀ,
ਸੂਆ ਹੈਗਾ ਦੂਜਾ, ਕੱਦ ਵੱਡਾ ਆ ਗਿਆ ਫੁੱਲ ਡਬਲ। ਤੇ ਬਰੀਡ ਬਰੂਡ ਦੀ ਗੱਲ ਕਰ ਲਈਏ ਨਾ,
ਪੂਰਾ ਖਾਣ ਜਿੱਦਾਂ ਕਹਿੰਦੇ ਆ ਪੀੜੀਆਂ ਦੇ ਪਾਵੇ ਵਾਲੇ ਲੱਗੇ ਆ ਜੀ ਝੋਟੀ ਨੂੰ
ਹਾਂ ਜੇ ਬਰੀਡ ਬਰੂਡ 'ਚ ਗੱਲ ਕਰ ਲਈਏ, ਝੋਟੀ ਬਰੀਡ 'ਚ ਵੀ ਪੂਰੀ ਆ।
ਪੂਰੀ।
ਤੇ ਇੱਥੇ ਘੁਮਾ ਕੇ ਖੜਾ ਲਾ ਬਾਈ, ਉਰਾਂ ਮੂੰਹ ਕਰਾ ਕੇ ਇੱਥੇ ਖੜਾ ਲਾ।
ਹਾਂਜੀ,
ਇਹ ਇੱਥੇ ਇੱਥੋਂ ਦਿਖਾ ਦੇ ਗਹਿਰੀ ਸਮਾਰ ਕੇ ਝੋਟੀ ਸਾਰੀ ਦਿਖਾ ਦੇ ਜਮਾਂ ਇਹਨੂੰ। ਇੱਥੋਂ ਜਿਵੇਂ ਝੋਟੀ ਦੀ ਖੜਨੀ ਖੜਨੀ ਆ ਨਾ, ਜਿਵੇਂ ਆਪਾਂ ਕਹਿੰਦੇ ਨੇ ਮੇਲੇ ਵਾਲੇ ਪਸ਼ੂ ਖੜਦੇ ਨੇ, ਉਹ ਖੜਨੀ ਆ। ਲੰਬੀ ਲੰਬੀ ਵੀ ਬਹੁਤ ਆ ਤੇ ਕੱਦ ਵਿੱਡ ਵੀ ਇਹਦਾ ਚੰਗਾ ਆ ਗਿਆ। ਇੱਥੋਂ ਅਗਲੇ ਬੰਨੇ ਨੂੰ ਦਿਖਾ ਦੇ ਆਰਡਰ ਆ। ਲੈ ਚੱਲ ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ ਟਕਿਆਈ ਨਾਲ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਲਵਾਂਗੇ ਦੋ ਲੱਖ ਦਸ ਹਜ਼ਾਰ ਝੋਟੀ ਦਾ ਜੀ।
ਇਹ ਦੇਵਾਂਗੇ ਦੋ ਲੱਖ ਤੇ ਦਸ ਹਜ਼ਾਰ ਦੀ। ਸੂਆ ਹੈਗੀ ਆ ਦੂਜਾ ਤੇ ਨਾਲ ਇਹਦੇ ਹੈਗੀ ਆ ਕੱਟੀ।
ਹਾਂ, ਕੱਟੀ ਕੱਟੀ ਜੀ
ਚਾਰਾਂ ਪੰਜਾਂ ਦਿਨਾਂ ਦੀ ਸੂਈ ਆ ਤੇ ਦੁੱਧ ਇਸ ਟਾਈਮ
ਸੋਲਾਂ ਤੋਂ ਪਲੱਸ, ਪੰਦਰਾਂ ਤੋਂ ਪਲੱਸ ਹੈ ਜੀ, ਸੋਲਾਂ ਹੈਗਾ ਜੀ।
ਆ ਪੰਦਰਾਂ ਤੋਂ ਬਾਈ ਕਹਿੰਦਾ ਦੁੱਧ ਦੇ ਥੱਲੇ ਬਾਹਰ ਹੀ ਆ।
ਹਾਂਜੀ
ਤੇ ਉੱਤੋਂ ਬਾਡੀ ਬੂਡੀ ਦੀ ਗੱਲ ਕਰ ਲਈਏ ਹੈ ਨਾ, ਉੱਤੋਂ ਚੜਾਈ ਚੜੂਈ ਵੀ ਬਹੁਤ ਆ ਝੋਟੀ ਦੀ।
ਜੀ,
ਇੱਥੋਂ ਗਹਿਰੀ ਆਹ ਚੀਜ਼ਾਂ ਦਿਖਾ ਦੇ ਵੀ ਚੜਾਈ ਚੜੂਈ ਵੀ ਪੂਰੀ ਆ ਗਈ ਤੇ ਕੱਦ ਆ ਜਿਹੜਾ, ਕੱਦ ਵੀ ਇਹਦਾ ਫੁੱਲ ਵੱਡੇ 'ਚ ਹੀ ਆ ਗਿਆ।
ਪੂਰਾ ਬੜਾ ਜੀ, ਬੜਾ ਕੱਦ।
ਇੱਥੇ ਤੋਂ ਕੱਦ ਕਾਠ ਦਾ ਆਈਡੀਆ ਕਰ ਲਿਓ। ਤੇ ਹੁਣ ਆ ਜਾ ਅਗਲੀ ਝੋਟੀ ਤੇ, ਆ ਵੀ ਤੋਰ ਦੇ ਬਾਈ ਖੋਲ ਕੇ। ਇਹਦਾ ਕਿਹੜਾ ਸੂਆ?
ਇਹ ਕਹਿਣ ਨੂੰ ਪਲੂਣ ਕਹ ਲਓ ਭਾਵੇਂ ਦੂਏ ਕਹ ਲਓ ਜੀ, ਚਾਰ ਦੰਦ ਆ ਝੋਟੀ ਹਲੇ।
ਸਿਰਫ?
ਹਾਂਜੀ, ਚਾਰ ਦੰਦ ਆ ਤੇ ਦੂਜੇ ਸੂਏ ਲਾ ਲਾ।
ਨਾੜਾ ਨੂੜਾ ਨਾ ਪੂਰੀ ਬਾਡੀ ਦੀ ਜਾਲ ਆ ਨਾ,
ਹਾਂਜੀ ਹਾਂਜੀ, ਪੂਰੀ ਬੜੀ ਕੱਟੀ ਮਗਰ ਆ ਜੀ।
ਨਾਲ ਇਹਦੇ ਕੱਟੀ ਆ। ਸੂਆ ਬਾਈ ਕਹਿੰਦਾ ਚਾਹੇ ਇਹਨੂੰ ਪਹਿਲਾਂ ਹੀ ਕਹਿ ਲਾ,
ਜੀ ਥਣ ਥੋੜੇ ਜਿਹਾ ਨਾ ਆਪਾਂ ਗੁੜ ਗੁੜ ਮਿੱਠਾ ਦੇਈਦਾ ਤੇ ਉਹਦੇ ਕਰਕੇ ਭਾਲ ਪੈ ਗਈ ਥਣਾਂ ਤੇ ਥੋੜੀ ਜੀ।
ਆ ਥਾਣਾ ਤੇ ਥੋੜੀ ਜਿਹੀ ਭਲ ਜ਼ਰੂਰ ਆ, ਪਰ ਨਾੜਾ ਨੂੜਾ ਮੈਂ ਆਖੂੰਗਾ ਗੈਰੀ ਨੂੰ ਵੀ ਦਿਖਾ ਦੇ।
ਹਾਂਜੀ, ਜਿਹਦਾ ਮਾਲਕ ਕਹਿੰਦੇ ਪਲੂਣ ਆ, ਆਪਾਂ ਦੂਏ ਕਰਕੇ ਲਈ ਆ, ਚੌਕੀ ਆ ਹਲੇ
ਆ ਨਾੜਾ ਨੂੜਾ ਇਹਦੇ ਪਿੰਡੇ ਦੇ ਵਾਲੀਆਂ ਨੇ ਨਾ, ਆਰਡਰ ਤੋਂ ਲਾ ਕੇ ਢੂਹੀ ਤੋਂ ਲਾ ਕੇ ਪੂਰੇ ਪਿੰਡੇ।
ਪੂਰੀ ਬਰੀਕ।
ਇੱਥੋਂ ਘੁਮਾ ਕੇ ਖੜਾ ਲਾ ਬਈ ਉਰਾ ਮੂੰਹ ਕਰਕੇ।
ਹਾਂਜੀ ਹਾਂਜੀ, ਬਰੀਕ ਬਹੁਤ ਹੈ ਜੀ।
ਆ ਇੱਥੋਂ ਗੈਰੀ ਅਗਲੇ ਬੰਨੇ ਦਿਖਾ ਦੇ ਲਾ ਕੇ ਲੇਵੇ ਦੇ ਨੇੜੇ ਸਮਾਰ ਕੇ, ਫੇਸ ਕੁਆਲਿਟੀ ਦਿਖਾ ਦੇ ਇੱਕ ਵਾਰੀ।
ਜੈਡ ਬਲੈਕ ਚ ਆ ਗਈ ਆ।
ਤੇ ਆ ਗਈ ਜੈਡ ਬਲੈਕ, ਸੂਆ ਆ ਗਈ ਬਈ ਦੂਜਾ ਹੈ,
ਦੂਜਾ ਮੰਨ ਲਓ ਜੀ, ਦੂਆ ਸੂਆ ਮੰਨ ਲਓ,
ਨਾਲ ਇਹਦੇ ਕੱਟੀ।
ਕੱਟੀ ਮਗਰ ਆ।
ਸੂਆ ਕਿੰਨੇ ਦਿਨ ਦਾ ਇਹਦਾ?
ਸੂਆ ਆਊਗਾ ਜੀ ਦਸਾਂ ਦਿਨਾਂ ਦਾ ਸੂਆ ਜੀ, ਹੈਗਾ ਸਤਾਰਾਂ ਕਿਲੋ ਜੀ।
ਹੁਣ ਕਿੰਨਾ ਕੁ ਦੁੱਧ ਹੋਊ ਇਹਦੇ ਥੱਲੇ? ਸਤਾਰਾਂ ਕਿਲੋ।
ਹਾਂਜੀ, ਚੱਲ ਜੂਗੀ ਜੀ।
ਵੀਹ ਤੋਂ ਬਾਹਰ ਚੱਲ ਜੂਗੀ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਹਾਂਜੀ ਹਾਂਜੀ, ਕੁਆਲਿਟੀ
ਆ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ, ਵੀਹ ਤੋਂ ਬਾਹਰ ਜਾਣੀ ਚਾਹੀਦੀ, ਕਿਉਂਕਿ ਥਣ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਮਾੜੀ ਮੋਟੀ ਪਸ਼ੂ ਕਈ ਵਾਰੀ ਭਲ ਕਰ ਜਾਂਦਾ, ਕਿਉਂਕਿ ਤਾਜ਼ਾ ਸੂਆ ਪਹਿਲੇ ਦੂਜੇ ਸੂਏ ਤੱਕ ਪਸ਼ੂ ਭਲ ਭੁਲ ਕਰਦਾ ਰਹਿੰਦਾ।
ਜੀ।
ਪਰ ਉਦਾਂ ਕੁਆਲਿਟੀ ਦੀ ਗੱਲ ਕਰ ਲਈਏ, ਕੁਆਲਿਟੀ ਕਬੂਲਟੀ ਇਹਦੀ ਬਾਲੀ ਸਿਰਾ। ਇੱਥੋਂ ਨਾੜਾਂ ਨੂੜਾਂ ਦਿਖਾ ਦੇ।
ਜੇ ਬਾਈ ਆਪਣੇ ਕੋਲ ਚਾਰ ਦਿਨ ਖੜ ਗਏ, ਆਪਾਂ ਨਾ ਤੁਹਾਡਾ ਵੀਡੀਓ ਉੱਤੇ ਲਾਈਵ ਚਵਾਵਾਂਗੇ।
ਹਾਂ, ਇੱਥੋਂ ਨਾੜਾਂ ਨੂੜਾਂ ਦਿਖਾ ਗਈ ਇਹਦੇ ਕੋਈ ਆਰਡਰ ਉਡਰ ਤੇ ਨਾੜਾਂ ਨੂੜਾ, ਬਾਡੀ ਬੂਡੀ ਤੇ ਗੱਲਬਾਤ ਕਰ ਲਈਏ।
ਹਾਂਜੀ,
ਅਗਲੇ ਬੰਨੇ ਵੀ ਦਿਖਾ ਦੇ ਆਰਡਰ ਇਹਦਾ, ਅਗਲੇ ਬੰਨੇ ਵੀ ਦਿਖਾ ਦੇ ਨਾੜਾਂ ਨੂੜਾਂ ਸਮਾਰ ਕੇ ਆਰਡਰ ਤੇ।
ਸਿੰਗ ਕੁਆਲਿਟੀ ਬਹੁਤ ਵਧੀਆ ਝੋਟੀ ਜੀ,
ਹਾਂ, ਇੱਕ ਫੇਸ ਕੁਆਲਿਟੀ ਤੇ ਮਾਰਦੇ ਕਹਿ ਸਕਦੇ ਆ ਯਾਰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਪੰਜ ਸਟਾਰ ਝੋਟੀ ਆ, ਉਹ ਗੱਲਬਾਤ ਆ।
ਉਹ ਪੂਰੀ ਪੂਰੀ
ਪੈਸੇ ਇਹਦੇ ਕਿੰਨੇ ਕੁ ਲਵਾਂਗੇ ਬਣੀ?
ਮੌਕੇ ਤੇ ਹੋਊਗਾ ਬਾਈ, ਮੌਕੇ ਤੇ ਆਪਾਂ ਦੋ ਝੋਟੀਆਂ ਰੱਖ ਲੈਂਦੇ ਮੌਕੇ ਵਾਲੀਆਂ।
ਇਹਦਾ ਮੁੱਲ ਮੌਕੇ ਤੇ ਹੈ। ਠੀਕ ਆ ਗੱਲ। ਹਾਂ, ਇਹ ਚ ਦਿਖਦਾ ਕੁਛ ਹੈ ਨਾ, ਉਮੀਦ ਤਕੜੀ ਆ ਵੀ ਵੀਹ ਤੋਂ ਬਾਹਰ ਝੋਟੀ ਨੇ।
ਹਾਂਜੀ, ਪੂਰੇ ਵੀਹ ਤੋਂ ਬਾਅਦ ਹੀ ਚੱਲੂਗੀ,
ਜੇ ਝੋਟੀ ਨਾ ਚੱਲੀ ਵੀਹ ਤੋਂ ਬਾਹਰ ਯਾਰ, ਫਿਰ ਝੋਟੀ ਚੱਲਦੀ ਵੀ ਨਹੀਂ ਕੋਈ, ਕਿਉਂਕਿ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਆ।
ਚੱਲਦੇ ਜੀ ਜੀ ਬਰੀ
ਦਿਖਾਈ ਨਾੜਾ ਨੂੜਾ ਇਧਰਲੇ ਬੰਨੇ ਦੁਬਾਰੇ ਇੱਥੇ ਤੋਂ ਦਿਖਾ ਦਿਆ। ਬਰੀਕ ਨਾੜਾ ਨੂੜਾ ਆ ਗਈਆਂ ਬਾਡੀ ਤੇ, ਆਰਡਰ ਤੇ ਆ ਗਈਆਂ ਹਰੇਕ ਪੱਖ ਤੋਂ। ਘੇਰਾ ਹੋਰ ਤੋਰੀ ਇਹਨੂੰ ਕਹਿੰਦੀ, ਘੇਰਾ ਹੋਰ ਤੋੜ ਦਿਆਂ, ਘੇਰਾ ਹੋਰ ਤੋੜ ਦੇ, ਕਰਾ ਦੇ ਤਸੱਲੀ ਦੇਖਣ ਵਾਲਿਆਂ ਦੀ ਸਮਾਰ ਕੇ।
ਇੱਕ ਵਾਰੀ ਹੋਰ ਤੋਂ।
ਇੱਥੋਂ ਅਗਲੇ ਬੰਨਿਓ ਦਿਖਾ ਦੀ, ਧੁੱਪ ਜੀ ਚ ਨਾ ਕੱਲੀ ਕੱਲੀ ਨਾੜ ਦਿਖਾ ਦੀ ਇਹਦੀ ਨੇੜੇ ਲਾ ਕੇ ਸਮਾਰ ਕੇ। ਆ ਲੈ ਚੱਲ ਬਾਈ, ਐਨੂੰ ਲੈ ਚੱਲ ਧੁੱਪੇ। ਸੂਆ ਹੈਗਾ ਇਹਦਾ ਦੂਜਾ, ਬਾਈ ਕਹਿੰਦਾ ਉਹ ਪਹਿਲਾਂ ਹੀ ਕਹਿ ਕੇ ਦਿੱਤੀ ਆ, ਤੁਸੀਂ ਚਾਹੇ ਦੂਜਾ ਮੰਨ ਲਿਓ, ਪਰ ਜਿਹੜੀ ਇਹਦੀ ਕੁਆਲਿਟੀ ਇੱਥੇ ਖੜਾ ਲਾ ਬਾਈ ਮੋੜ ਕੇ। ਕੁਆਲਿਟੀ ਕਬੂਲਟੀ ਆ ਗਈ ਇਹਦੀ ਟੌਪ ਕਲਾਸ ਜਮਾ। ਸਤਾਰਾਂ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਤਿਆਰੀ ਦਾ। ਬਾਲੇ ਆ ਬਾਈ ਮੋੜ ਲਿਆ। ਦੁੱਧ ਹੈਗਾ ਸਤਾਰਾਂ ਕਿਲੋ ਤਿਆਰੀ ਦਾ, ਪਰ ਜਦ ਇਹਦੀ ਕੁਆਲਿਟੀ ਆ, ਆਰਡਰ ਉਡਰ ਦੀ ਸ਼ੇਪ ਆ ਤੇ ਬਾਡੀ ਬੂਡੀ ਆ, ਉਸ ਹਿਸਾਬ ਨਾਲ ਬਾਈ ਕਹਿੰਦਾ ਦੁੱਧ ਜੇ ਆਪਣੇ ਕੋਲ ਰੋਗੀ ਵੀ ਲੈਬ ਲੈਬ ਵੀ ਚਵਾ ਦਾਂਗੇ। ਝੋਟੀ ਵੀਹ ਕਿਲੋ ਤੋਂ ਬਾਹਰ ਚੱਲਣ ਵਾਲੀ ਝੋਟੀ ਆ। ਆਰਡਰ ਉਡਰ ਦੀ ਗੱਲ ਕਰ ਲਈਏ, ਬਾਡੀ ਬੂਡੀ ਦੀ ਗੱਲ ਕਰ ਲਈਏ, ਪੈਸੇ ਬਾਈ ਕਹਿੰਦਾ ਇਹਦੇ ਫੋਨ ਤੇ ਹੀ ਕਰ ਲਾਂਗੇ।
ਹਾਂਜੀ, ਮੌਕੇ ਤੇ ਹੋ ਜਾਊਗਾ ਜੀ।
ਹਾਂ, ਰੁਪਈਏ ਇਹ ਆਪੇ ਕਢਾ ਲੂਗੀ ਜੇਬ ਚੋਂ ਕਿਸੇ ਸੱਜਣ ਦੇ, ਜਿੰਨੇ ਦੀ ਚੀਜ਼ ਹੈਗੀ ਆ।
ਮੈਂ ਕਿਹਾ ਜੇ ਜਿਹਦੇ ਕਰਮਾਂ 'ਚ ਆਪ ਹੀ ਚੱਲ ਜਾਣਾ ਜੀ।
ਆ ਇੱਥੋਂ ਦਿਖਾ ਨਾੜਾ ਨੂੜਾ ਆਰਡਰ ਦੀ। ਝੋਟੀ ਬਾ ਕਮਾਲ ਆ ਗਈ, ਪਿਓਰ ਹਰਿਆਣੇ ਦੀ ਆ ਗਈ ਜਮਾ ਇਹਨੂੰ।
ਤੇ ਹੁਣ ਮਾਰਦੇ ਆਹ ਲਾਸਟ ਵਾਲੀ ਝੋਟੀ ਤੇ ਨੌਂ ਨੰਬਰ ਵਾਲੀ ਤੇ ਇਹ ਝੋਟੀ ਆ ਗਈ ਤੀ ਅੱਠ ਨੰਬਰ ਤੇ, ਉਹ ਹਿਸਾਬ ਨਾਲ ਗੱਲਬਾਤ ਬਾਈ ਨਾਲ ਕਰ ਲਿਓ।
ਹਾਂਜੀ।
ਤੋਰ ਦੋ ਜੀ ਖੋਲ ਕੇ। ਇਹਦਾ ਕਿਹੜਾ ਸੂਆ ਬਾਈ?
ਦੂਜਾ ਸੂਆ ਜੀ, ਦੰਦਾਂ 'ਚ ਵੀ ਛੇ ਦੰਦ ਆ, ਕੱਟੀ ਮਗਰ ਆ।
ਇਹਦੇ ਨਾਲ ਵੀ ਕੱਟੀ ਆ। ਇਹ ਕਿੰਨੇ ਕੁ ਦਿਨ ਦੀ ਸੂਈ ਆ?
ਕੱਟੀ ਸੂਈ ਨੂੰ ਹੋ ਗਿਆ ਜੀ ਸੱਤਵਾਂ ਅੱਠਵਾਂ ਦਿਨ ਹੀ ਆ ਜੀ ਕੱਟੀ ਝੋਟੀ ਨੂੰ।
ਇਹਨੂੰ ਸੂਈ ਨੂੰ ਬਾਈ ਕਹਿੰਦਾ ਹੋ ਗਏ ਸੱਤ ਅੱਠ ਦਿਨ।
ਚੜਾਈ ਚੜੂਈ ਬਹੁਤ ਹੈ ਝੋਟੀ ਦੀ।
ਬਾਡੀ ਬੂਡੀ ਬਹੁਤ ਆ, ਹਾਰ ਸ਼ਿੰਗਾਰ ਥੋੜਾ ਜਿਹਾ ਬਾਈ ਨੇ ਜ਼ਰੂਰ ਕਰਿਆ ਐਕਸਟਰਾ ਇਹਦਾ, ਕਿਉਂਕਿ ਜਾਜਾਂ ਦਾ ਪਸ਼ੂ।
ਹਾਂਜੀ
ਇਹ ਕਿੰਨੇ ਦਿਨ ਦੀ? ਸੱਤ ਅੱਠ ਦਿਨਾਂ ਦੀ ਸੂਈ ਬਾਈ।
ਹਾਂਜੀ, ਸੱਤਾਂ।
ਹੁਣ ਦੁੱਧ ਕਿੰਨਾ ਕੁ ਤਿਆਰ ਹੋਊਗਾ?
ਹੁਣ ਹੈਗਾ ਸੋਲਾਂ ਕਿਲੋ ਜੀ।
ਆ ਸੋਲਾਂ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਹੈਗਾ ਰੈਡੀ ਦਾ। ਜੇ ਗੱਲਬਾਤ ਕਰ ਲਈਏ ਤੇ ਨਾਲ ਆ ਗਈ ਇਹਦੇ ਕੱਟੀ ਤੇ ਸੂਆ ਆ ਗਈ ਸੱਜਣੋਂ ਦੂਜਾ। ਆ ਹੱਕ ਦੇ ਮਾੜੀ ਤੁਰਦੀ ਨਹੀਂ, ਸਫ਼ਰ ਚ ਆਈ ਆ, ਲੰਬੇ ਚ ਥੱਕ ਥੁੱਕ ਜਾਂਦੇ ਨੇ ਜਾਨਵਰ ਕਈ ਵਾਰੀ।
ਹਾਂਜੀ, ਸਭ ਜੋ ਆ ਕੇ ਥੱਕ ਜਾਂਦੇ ਆ, ਦੋ ਚਾਰ ਦਿਨ ਲੈਂਦੇ ਆ ਜੀ ਝੋਟੀ ਬਣਨ ਨੂੰ।
ਆ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦੇਣਾ, ਜਿਵੇਂ ਕੋਈ ਸੱਜਣ ਕਿਤੋਂ ਵੀ ਪਸ਼ੂ ਖਰੀਦ ਕੇ ਲੈ ਜਾਂਦਾ ਵੀ ਦੋ ਚਾਰ ਦਿਨ ਸਬਰ ਕਰਿਆ ਕਰੋ, ਵੇਟ ਕਰਿਆ ਕਰੋ। ਕਈ ਵਾਰੀ ਜਿਵੇਂ ਪਸ਼ੂ ਤਾਜ਼ਾ ਜਾਂਦਾ ਹਨਾ ਘਰੇ ਬਾਈ, ਜੀ ਜੂ ਵੀ ਨਹੀਂ ਲਾਉਂਦਾ ਜਾ ਕੇ।
ਜੀ ਨਹੀਂ ਲਾਉਂਦਾ ਜੀ। ਹੁਣ ਇੱਥੇ ਨਹੀਂ ਤੇ ਕਈ ਮਹੀਆਂ ਚਾਰ ਚਾਰ ਦਿਨ ਖਾਂਦੀਆਂ ਜੀ।
ਅੱਜ ਆ ਧੁੱਪ ਜੀ ਚ ਕਰਕੇ ਖੜਾ ਸੀ ਮਾੜੀ ਜੀ ਗਾਂਹ ਨੂੰ। ਹੁਣ ਕਿੰਨਾ ਕਹੂ ਮਣੀ ਇਸ ਥੱਲੇ ਦੁੱਧ?
ਸੋਲਾਂ ਕਿਲੋ ਹੁਣ ਤਿਆਰ ਆ, ਵੀਹ ਕਿਲੋ ਦੀ ਹੋਰ ਤੇ ਵੀ ਦੇ ਦੂੰਗਾ।
ਹਾਂ, ਬਾਡੀ ਬੂਡੀ ਦੀ ਆ ਗਈ ਲਾਜਵਾਬ ਹਨਾ।
ਹਾਂਜੀ,
ਬਾਡੀ ਬੂਡੀ ਦੀ ਆ ਗਈ ਲਾਜਵਾਬ। ਪੈਸੇ ਦੇ ਕਿੰਨੇ ਕੁ ਲੈ ਲਾਂਗੇ ਮਨੀ?
ਇਹ ਵੀ ਮੌਕੇ ਤੇ ਕਰਾਂਗੇ, ਮੌਕੇ ਤੇ ਜੀ।
ਇਹਦਾ ਵੀ ਮੌਕੇ ਤੇ ਆ ਦੋ ਮੌਕੇ ਵਾਲੀਆਂ ਝੋਟੀਆਂ ਨੇ ਆਪਣੇ ਕੋਲੇ।
ਹਾਂਜੀ, ਦੋ ਮੌਕੇ ਵਾਲੀਆਂ ਜੀ।
ਆ ਘੁਮਾ ਲਿਆ ਬਾਈ, ਇੱਥੋਂ ਲਿਆ ਘੁਮਾ ਕੇ। ਨਾਲ ਇਹਦੇ ਕੱਟੀ ਆ।
ਕੱਟੀ ਆ ਜੀ, ਕੱਟੀਆਂ ਬਹੁਤ ਆ ਆਪਣੇ ਕੋਲ ਮਗਰ ਹੈ।
ਤਕਰੀਬਨ ਤਕਰੀਬਨ ਮੇਰਾ ਖਿਆਲ ਆ ਨੌ ਚੋਂ ਹੋਣਗੀਆਂ ਛੇ ਕੱਟੀਆਂ ਦੇ ਜਿਹੜਾ।
ਛੇ ਕੱਟੀਆਂ, ਤਿੰਨ ਬੋਲਿਆ ਜੀ।
ਆ ਛੇ ਕੱਟੀਆਂ ਆ ਗਈਆਂ ਤੇ ਤਿੰਨ ਆ ਗਏ ਬੁੱਲ। ਇੱਕ ਗੱਲ ਹੋਰ ਦੱਸ ਦੇਣਾ, ਜਿਹੜੀਆਂ ਚੰਗੇ ਦੁੱਧ ਵਾਲੀਆਂ ਝੋਟੀਆਂ ਨੇ ਉਹਨਾਂ ਦਾ ਕੱਟਾ ਵੀ ਕੋਈ ਮਾੜਾ ਨਹੀਂ ਹੁੰਦਾ।
ਬਹੁਤ ਪਾਲਣਾ ਬਹੁਤ ਵਧੀਆ ਜੀ।
ਆ ਪਾਲਣ ਵਾਲੇ ਸੱਜਣ ਵਾਸਤੇ ਜਿਵੇਂ ਅੱਗੇ ਉਹ ਵੀ ਚੰਗੀ ਕੋਸਟ ਤੇ ਵਿਕ ਜਾਂਦਾ। ਤੇ ਜੇ ਗੱਲਬਾਤ ਕਰ ਲਈਏ ਮਨੀ, ਜਾਨਵਰ ਆਪਣੇ ਕੋਲ ਕਿੰਨੇ ਕੁ ਹੁੰਦੇ ਨੇ ਹਰ ਟਾਈਮ?
ਉਹ ਦਸ ਦਾ ਅੱਠ ਤੋਂ ਪਲੱਸ ਹੀ ਹੁੰਦੇ ਆ ਜੀ, ਜਿੱਦਾਂ ਦਸ ਬਾਰਾਂ ਤੋਂ ਹੁੰਦੀਆਂ ਹੀ ਆ ਜੀ।
ਤਕਰੀਬਨ ਦਸ ਤੋਂ ਬਾਰਾਂ ਪਸ਼ੂ ਆਪਣੇ ਕੋਲੇ ਹਰ ਟਾਈਮ ਉਰੇ ਅਵੇਲੇਬਲ ਹੁੰਦੇ ਨੇ, ਕਿਸੇ ਸੱਜਣ ਨੇ ਲੈਣ ਆਉਣਾ।
ਹਾਂਜੀ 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 ਜੇ ਕਿਤੇ
ਜਾਂ ਜਿਵੇਂ ਆਪਾਂ ਪਹੁੰਚ ਦੀ ਗੱਲ ਕਰ ਲਈਏ, ਜਿਵੇਂ ਆਪਾਂ ਨੇ ਇੱਧਰ ਲਾ ਲਾ ਜੰਮੂ ਵਾਲੇ ਏਰੀਏ ਲਾ ਲਾ ਜਾਂ ਯੂਪੀ ਐਮਪੀ ਵਾਲੇ ਪਾਸੇ ਲਾ ਲਾ।
ਜੋ ਜੋ ਵੀ ਤਾਂ ਆਨਲਾਈਨ ਹੀ ਜਾ ਰਿਹਾ ਜੀ ਆਪਣੇ ਮੀਂਹ।
ਠੀਕ ਆ ਗੱਲ।
ਹਾਂਜੀ
ਆ ਵੀ ਆਨਲਾਈਨ ਆਪਾਂ ਜੇ ਕਿਸੇ ਸੱਜਣ ਨੇ ਮੰਗਾਉਣਾ।
ਜੀ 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 ਆਪਣੀ ਪੂਰੀ ਗਾਰੰਟੀ ਹੋਊਗੀ, ਚਵਾਈ ਚੁਈ ਦੀ ਇੱਕ ਨੰਬਰ ਹੋਊਗੀ।
ਠੀਕ ਆ ਗੱਲ। ਅੱਜ ਜਿੱਦਾਂ ਚਵਾਈ ਦੀ ਲਾ ਲਓ, ਦੁੱਧ ਦੀ, ਜਿਵੇਂ ਵੀ ਜਾਨਵਰ ਆਪਾਂ ਵੀ ਨਾਲ ਵੀ ਕੋਈ ਸੱਜਣ ਜਾਂਦਾ ਆਪਣਾ।
ਹਾਂਜੀ, ਨਾਲ ਵੀ ਆਪਣਾ ਪਹੁੰਚ ਕਰਾ ਕੇ ਆਉਂਦਾ ਜੀ, ਘਰੇ ਚਾਰ ਦਿਨ ਚਵਾ ਕੇ ਆਉਂਦਾ ਜੀ,
ਠੀਕ ਆ ਗੱਲ। ਆ ਬਾਕੀ ਕਿਸੇ ਸੱਜਣ ਨੇ ਆਨਲਾਈਨ ਪਸ਼ੂ ਮੰਗਾਉਣਾ, ਕੋਈ ਬਾਈ ਆ ਨਹੀਂ ਸਕਦਾ, ਉਹ ਵੀ ਬਾਈ ਨਾਲ ਸੰਪਰਕ ਕਰ ਲਿਓ, ਕਿਉਂਕਿ ਤਕਰੀਬਨ ਤਕਰੀਬਨ ਬਾਈ ਕਹਿੰਦਾ ਆਪਾਂ ਸਾਰੀਆਂ ਸਟੇਟਾਂ 'ਚ ਹੀ ਇੱਥੇ ਤੋਂ ਜਾਨਵਰ ਭੇਜ ਦਿੰਦੇ ਹੁੰਦੇ ਆ। ਐਮਪੀ, ਯੂਪੀ, ਮਹਾਰਾਸ਼ਟਰ, ਜੰਮੂ ਤੱਕ ਬਾਈ ਹੋਰਾਂ ਦੇ ਜਾਨਵਰ ਉਦਾਂ ਵੀ ਰੂਟੀਨ 'ਚ ਜਾਂਦੇ ਰਹਿੰਦੇ ਨੇ।
ਭੇਜ ਦਿੰਦੇ ਜੀ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਹੈ nine four seven eight four seven four seven four zero, ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਹਾਂਜੀ, Punjabi 'ਚ ਵੀ ਬੋਲੇ ਆ। ਇੱਕ ਵਾਰੀ ਲਾਣੇਦਾਰ ਨੂੰ ਵੀ ਸੱਦ ਲਾਂਗੇ, ਲਾਣੇਦਾਰ ਨਾਲ ਵੀ ਕਰਾ ਦਈਏ ਮੀਟਿੰਗ।
ਆ ਜਾਓ। ਹਾਂਜੀ
ਹਾਂ, ਆ ਜਾਓ ਇੱਕ ਵਾਰੀ ਜੀ, ਆ ਜਾਓ
ਹਾਂ, ਡੈਡੀ ਜੀ ਦਾ ਨੰਬਰ ਹੈ ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ ਜੀ,
ਇੱਕ ਵਾਰੀ ਹੋਰ ਬੋਲੋ।
ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ ਜੀ।
ਆ ਜਾਓ ਜੀ, ਆਇਓ, ਲੰਘਿਆ ਹੁਣ। ਮੈਨੂੰ ਪਤਾ ਤੁਹਾਨੂੰ ਬਾਹਲੇ ਸਾਲ ਹੋ ਗਏ ਕੰਮ ਕਰਦੇ ਨੂੰ, ਰੈਸਟ ਤੇ ਜਾਣ ਦੀ ਸਲਾਹ ਤੁਹਾਡੀ।
ਨਾਮ ਦੱਸ ਦਿਓ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਹੈ ਜੀ।
ਨਾਮ ਕੁਲਵੰਤ ਸਿੰਘ ਹੈ ਜੀ ਮੇਰਾ। ਹਾਂਜੀ,
ਆਪਾਂ ਕਿੰਨੇ ਕੁ ਸਾਲ ਹੋ ਗਏ ਜੀ ਇਹ ਵਪਾਰ ਦੇ?
ਤਰਵੰਜਾ ਤਰਵੰਜਾ ਸਾਲ ਹੋ ਚਲੇ। ਪਹਿਲਾਂ ਮੇਰਾ ਡੈਡੀ ਕਰਦਾ ਸੀਗਾ, ਸੰਨ ਬਿਆਸੀ ਤੋਂ ਪਹਿਲਾਂ ਤੇਰਾਂ ਕੁ ਸਾਲ ਉਹ ਕਰ ਗਏ।
ਹਾਂਜੀ, ਠੀਕ ਹੈ ਜੀ ਗੱਲ,
ਬਿਆਸੀ ਤੋਂ ਫਿਰ ਓਂਕਾਰ ਸਿੰਘ ਦਾ ਮੈਂ ਲੱਗਾ, ਤਾਂ ਹੁਣ ਮੇਰੇ ਹਾਂਜੀ ਅੱਗੇ ਬਣੇ
ਠੀਕ ਹੈ ਜੀ। ਵਪਾਰ ਹੁਣ ਅੱਗੇ ਮਨੀ ਲੱਗ ਗਿਆ। ਆ ਦੋ ਪੀੜ੍ਹੀਆਂ ਤੁਹਾਨੂੰ ਮੈਂ ਵੀਡੀਓ 'ਚ ਦਿਖਾਈ ਦਿੱਤੀਆਂ ਬਾਈ ਹੋਰਾਂ ਦੀਆਂ, ਤਕਰੀਬਨ ਤੀਜੀ ਪੀੜ੍ਹੀ ਆ ਗਈ ਜੀ ਵਪਾਰ ਦੀ।
ਤੀਜੀ ਪੀੜ੍ਹੀ ਆ ਗਈ। ਹਾਂਜੀ ਹਾਂਜੀ,
ਆ ਖੂਨ 'ਚ ਹੀ ਆ ਵਪਾਰ, ਜੇ ਗੱਲਬਾਤ ਕਰ ਲਈਏ ਬਾਈ ਹੋਰਾਂ ਦੇ।
ਬਸ ਜੀ ਬਸ। ਬਾਕੀ ਪਰੀਆਂ ਦੀ ਸਾਡੇ ਲਈ ਇਹ ਕਾਲੀਆਂ ਮਾਤਾ ਆ, ਇਹਨਾਂ ਦੇ ਆਸਰੇ ਅਸੀਂ ਉਡੇ ਫਿਰਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਗੱਲ। ਹਾਂ, ਇੱਕ ਗੱਲ ਹੋਰ ਦੱਸ ਦਿੰਦਾ, ਇਹਨਾਂ ਨਾਲ ਬਾਹਲਿਆਂ ਸੱਜਣਾਂ ਦਾ ਕੰਮ ਚੱਲਦਾ ਜੀ।
ਚੱਲਦਾ ਜੀ ਬਸ।
ਹਾਂਜੀ ਹਾਂਜੀ,
ਜਿਵੇਂ ਤੁਸੀਂ ਜਾਨਵਰ ਲਿਆਉਂਦੇ, ਸਾਡਾ ਵੀਡੀਓ ਬਣਾਉਣ ਦਾ ਕਿੱਤਾ ਚੱਲਦਾ, ਜਿਹੜੇ ਦਲਾਲ ਮੰਨ ਲਓ ਵੀ ਪਸ਼ੂਰਾਂ ਪਰਾਂ ਤੋਂ ਦਬਾਉਂਦੇ ਆ, ਉਹਨਾਂ ਦਾ ਕੰਮ ਚੱਲਦਾ, ਜਿਹੜੇ ਗੱਡੀ ਵਾਲੇ ਸੱਜਣ ਨੇ ਉਹਨਾਂ ਦਾ ਵੀ ਕੰਮ ਚੱਲਦਾ।
ਜੀ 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 ਉਹਨਾਂ ਦਾ
ਦਸਾਂ ਜਣਿਆਂ ਦੀ ਰੋਟੀ,
ਕਿਹੜੀ ਕਿਹੜੀ ਸਟੇਟ ਮਾਲ ਭੇਜਦੇ ਨੇ ਆਪਾਂ?
ਅਸੀਂ ਲਾ ਜੰਮੂ ਤੋਂ ਲਾ ਕੇ ਯੂਪੀ ਸਟੇਟ ਤੇ ਕਈ ਜ਼ਿਲ੍ਹਿਆਂ, ਜਿੱਦਾਂ ਪੰਜਾਬ 'ਚ ਵੀ ਲੋਕਲ ਵੀ ਸਾਰੇ
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਰੇ ਕੰਮ ਚੱਲਦੇ
ਗਾਹਕ ਆਉਂਦੇ ਆ, ਸਾਰੇ
ਟਰਾਂਸਪੋਰਟ ਆਪਾਂ ਮਤਲਬ ਆਲ ਇੰਡੀਆ ਦੀ ਕਰਦਾ ਨੇ ਆ।
ਆਲ ਇੰਡੀਆ ਜੀ, ਆਲ ਇੰਡੀਆ।
ਕਰ ਦੇਣਾ ਆ।
ਜੰਮੂ ਮਾਲ ਜਾਂਦੇ ਨੂੰ ਕਿੰਨੇ ਕੁ ਸਾਲ ਹੋ ਗਏ ਆਪਣਾ ਜੀ?
ਹੋ ਗਏ ਜੀ, ਪੰਜ ਸਾਲ ਹੋ ਗਏ ਜੀ।
ਹੁਣ ਵੀ ਜਾਂਦਾ ਰੈਗੂਲਰ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਗੱਲ,
ਨੌ ਨੌ ਦਸ ਦਸ ਮਹੀਆਂ ਇਕੱਠੀਆਂ ਲੈ ਜਾਂਦੇ ਆ।
ਠੀਕ ਹੈ ਜੀ। ਹਾਂ, ਜ਼ਿੰਮੇਵਾਰੀ ਆਪਾਂ ਵੀ ਜੇ ਗੱਲਬਾਤ ਕਰ ਲਈਏ, ਬਾਈ ਹੋਰੀ ਕਹਿੰਦੇ ਵੀ ਸਾਰੀ ਜ਼ਿੰਮੇਵਾਰੀ ਨਾਲ ਮਾਲ
ਹਾਂਜੀ
ਕਈ ਬਾਈ ਜੀ ਵੀਡੀਓ ਵੀਡੀਓ ਤੇ ਪੁੱਛਦੇ ਆ ਵੀ ਜੰਮੂ ਤੇ ਬਾਰਡਰ ਤੇ ਆਪਣੀ, ਉਹ ਵੀ ਆਪਣੀ ਗੱਡੀਆਂ ਹੀ ਆ ਜੀ।
ਪਹੁੰਚਾ ਦਿੰਦੇ ਆ। ਠੀਕ ਹੈ ਜੀ।
ਹਾਂਜੀ
ਹਾਂ, ਕਈ ਸੱਜਣਾ ਨੇ ਆਉਂਦੇ ਆ ਫੋਨ ਵੀ ਜਿੱਦਾਂ ਜੰਮੂ ਸਿੱਧਾ ਭੇਜ ਦੋ, ਮੇਰਾ ਖਿਆਲ ਆ ਵੀ ਇਧਰੋਂ ਗੱਡੀ ਜਾਂਦੀ ਨਹੀਂ, ਉਹ ਉਹ ਕੀ ਸੀਨ ਹੁੰਦਾ?
ਹਾਂਜੀ, ਆਪਣੀਆਂ ਜੰਮੂ ਤੋਂ ਗੱਡੀਆਂ ਆਉਂਦੀਆਂ ਜੀ, ਜੰਮੂ ਵਾਲੇ ਕਨੈਕਟ ਆ, ਜੰਮੂ ਤੋਂ ਹੀ ਗੱਡੀਆਂ ਆ ਕੇ ਜੰਮੂ ਨੂੰ ਮਾਲ ਜਾਂਦੀਆਂ।
ਠੀਕ ਹੈ ਜੀ, ਠੀਕ ਹੈ, ਵੀ ਆਪਾਂ ਬਾਰਡਰ ਤੱਕ ਭੇਜ ਦਿੰਦੇ ਹਾਂ।
ਹਾਂਜੀ, ਬਾਰਡਰ ਤੱਕ ਭੇਜ ਦਿੰਦੇ।
ਆ ਵੀ ਬਾਰਡਰ ਤੱਕ ਆਪਾਂ ਭੇਜ ਦਾਂਗੇ, ਜਿਵੇਂ ਅੱਗੇ ਉਹਨਾਂ ਨੇ ਜੰਮੂ ਚ ਐਂਟਰ ਕਰਾਉਣਾ, ਉਹਦਾ ਵੀ ਕਰਾ ਦਾਂਗੇ ਸੈਟਲ।
ਜੀ ਜੀ ਹਾਂ।
ਹਾਂਜੀ, ਕਰਾ ਦੇਵਾਂਗੇ, ਘਰ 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 ਤੱਕ ਪਹੁੰਚ ਕਰਾ ਦਈਦੀ ਆ।
ਆ ਜੰਮੂ ਵਾਲੇ ਸੱਜਣਾ ਵਾਸਤੇ ਖਾਸ ਆਫਰ ਹੈ, ਕਿਉਂਕਿ ਉਹ ਕਾਫੀ ਸਾਰੇ ਸੱਜਣਾ ਨੂੰ ਫੋਨ ਕਰਦੇ ਆ। ਮੇਰੇ ਕੋਲ ਵੀ ਕਈ ਭਰਾਵਾਂ ਦੇ ਫੋਨ ਆਉਂਦੇ ਆ ਵੀ ਯਾਰ ਜੰਮੂ ਜਿਹੜੀ ਪਹੁੰਚ ਆ ਪਹੁੰਚ ਨਹੀਂ ਹੁੰਦੀ, ਉਹ ਆਪਾਂ ਤੁਹਾਡੀ ਟੈਨਸ਼ਨ ਮੁਕਾਤੀ। ਬਾਈ ਹੋਰੀ ਕਹਿੰਦੇ ਇੱਧਰੋਂ ਆਪਣੀ ਗੱਡੀ ਜਾਊ ਤੇ ਜੰਮੂ 'ਚ ਵੀ ਬਾਈ ਹੋਰਾਂ ਦਾ ਸਰਕਲ ਹੈਗਾ, ਤੁਹਾਡੇ ਘਰ ਤੱਕ ਝੋਟੀ ਭੇਜ ਦੇਣਗੇ ਜਿਹੜੇ ਸੱਜਣ ਨੂੰ ਜੰਮੂ 'ਚ ਵੀ ਝੋਟੀ ਚਾਹੀਦੀ ਆ।
ਹਾਂਜੀ ਹਾਂਜੀ, ਘਰੇ ਪਹੁੰਚ ਕਰ ਦਈਦੀ ਆ।
ਤੇ ਬਾਕੀ ਅੱਜ ਦੀ ਵੀਡੀਓ ਆਪਾਂ ਬਣਾਈ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ।
ਹਾਂਜੀ।
ਇਹਨਾਂ 'ਚੋਂ ਕੋਈ ਵੀ ਝੋਟੀ ਪਸੰਦ ਆਊਗੀ, ਬਾਈ ਨਾਲ ਸੰਪਰਕ ਕਰਕੇ ਮੰਗਾ ਸਕਦੇ ਹੋ। ਧੰਨਵਾਦ ਜੀ।